ਇਕੋ ਲਈ ਪਰਸੋ ਰਾਤ ਨੂੰ ਹਨੂਮਨ ਚੌਂਕ ਤੋਂ ਮਾਵੜਾ ਚੌਂਕ ਨੂੰ ਜਾਈਏ ਤੇ ਸੱਜੇ ਹੱਥ ਸੱਤ ਦੁਕਾਨਾਂ ਸੀ ਉਹਨਾਂ ਦੀ ਸ਼ਾਰਟ ਸਰਕਟਿੰਗ ਦੇ ਨਾਲ ਅੱਗ ਲੱਗ ਕੇ ਬਹੁਤ ਵੱਡਾ ਨੁਕਸਾਨ ਹੋਇਆ ਅਰ ਅੱਜ ਸਾਰੇ ਹੀ ਸੱਤ ਦੇ ਸੱਤ ਹੀ ਦੁਕਾਨਦਾਰ تعالੇ ਸਾਡੇ ਸ਼ਹਿਰ ਦੇ ਪ੍ਰਮੁੱਖ ਵਪਾਰੀ ਡੈਪਟੀ ਕਮਿਸ਼ਨਰ ਸਾਹਿਬ ਨੂੰ ਮਿਲਣ ਲੱਗੇ ਆਂ ਔਰ ਉਹਨਾਂ ਨੂੰ ਇਹੀ ਬੇਨਤੀ ਕਰਨੀ ਆ ਕਿ ਇਹ ਹਾਦਸਾ ਗਰਦਾਸਪੁਰ ਦੇ ਵਿੱਚ ਨਵਾਂ ਦਸਵਾਂ ਵਾ ਸੋ ਹਰ ਵਾਰੀ ਦੁਕਾਨ ਦੇ ਉੱਪਰ ਅੱਗ ਲੱਗਦੀ ਆ ਸਾਰਿਆ ਮਾਲ ਖਤਮ ਹੋ ਜਾਂਦਾ ਫਿਟਿੰਗਸ ਖਤਮ ਹੋ ਜਾਂਦੀਆਂ ਨੇ ਤੇ ਮੁੜ ਕੇ ਪਰਿਵਾਰਾਂ ਨੂੰ ਦੋ ਦੋ ਸਾਲ ਲੱਗ ਜਾਂਦੇ ਨੇ ਖੜੇ ਹੋਣ ਵਾਸਤੇ ਸੋ ਇੱਕ ਤੇ ਬੇਨਤੀ ਅਜ ਕਰਨ ਆਏ ਆ ਵੀ ਇਹਨਾਂ ਨੂੰ ਸੀਐਮ ਰੀਲੀਫ ਫੰਡ ਤੋਂ ਇਹਨਾਂ ਦਾ ਕੇਸ ਤਿਆਰ ਕਰਕੇ ਉੱਥੇ ਭੇਜਿਆ ਜਾਵੇ ਔਰ ਉਤੋਂ ਕੋਸ਼ਿਸ਼ ਕੀਤੀ ਜਾਵੇ ਕਿ ਸੀਐਮ ਰੀਲੀਫ ਫੰਡ ਜੋ ਕੋਈ ਨਾ ਕੋਈ ਪੈਸੇ ਜਣੇ ਨੇ ਉਹ ਜ਼ਰੂਰ ਮਿਲਣ ਤਾਂ ਕਿ ਕੁਝ ਨਾ ਕੁਝ ਤਰੀਕੇ ਦੇ ਨਾਲ ਦੁਕਾਨਦਾਰ ਆਪ ਖੜਾ ਹੋ ਸਕੇ ਕਿਉਂਕਿ ਬੇਸਿਕਲੀ ਦੁਕਾਨਦਾਰ ਦੀ ਕੋਈ ਸੋਸ਼ਲ ਸਿਕਿਉਰਿਟੀ ਹੈ ਨਹੀਂ ਉਹ ਟੈਕਸ ਵੀ ਦਿੰਦਾ ਰਿਟਰਨਸ ਵੀ ਭਰਦਾ ਪਰ ਜਿੱਥੋਂ ਤੱਕ ਉਹਨੂੰ ਕੋਈ ਮੁਸ਼ਕਲ ਆਉਂਦੀ ਆ ਉਸ ਵਕਤ ਕੋਈ ਅਸੀਂ ਸਹਾਇਤਾ ਨਹੀਂ ਮਿਲਦੀ ਤੋ ਇੱਕ ਤਿਆਰੀ ਸਭ ਨੂੰ ਮਿਲ ਕੇ ਗੱਲ ਕਰਾਂਗੇ ਦੂਸਰੀ ਮੇਰੀ ਬੇਨਤੀ ਹੈ ਯਾ ਕਿ ਜਿਹੜੀ ਫਾਰਮ ਗੇਟ ਦੇ ਵਰਕਿੰਗ ਆ ਉਹ ਅੱਜ ਛੱਕ ਦੇ ਘੇਰਿਆਂ ਦੇ ਵਿੱਚ ਆ ਔਰ ਤੁਸੀਂ ਦੇਖਿਆ ਜਿਸ ਵਕਤ ਪਹਿਲੀ ਫਾਰਮ ਪੀਰੀਅਡ ਉੱਥੇ ਆਈ ਆ ਉਹਦੇ ਵਿੱਚ ਵੀ ਪਾਣੀ ਨਹੀਂ ਸੀ ਔਰ ਖਾਸ ਕਰ ਹਉਤੇ ਮੈਨੂੰ ਦੱਸਿਆ ਤੁਹਾਡੇ ਨਾਲ ਮੇਰੇ ਨਾਲ ਤੇਜਜੀ ਨੇ ਸਾਡੇ ਰਕबीर ਖਾਲਸਾ ਜੀ ਨੇ ਇਹਨਾਂ ਨੇ ਇਹ ਵੀ ਮੇਰੇ ਧਿਆਨ ਚ ਲਿਆਉਂਦਾ ਵੀ ਉੱਥੇ ਜਿਹੜੇ ਮੁਲਾਜ਼ਮ ਨੇ ਉਹ ਵੀ ਬਿਲਕੁਲ ਅਨਸਕਿਲਡ ਨੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਪਾਈਪ ਕਿਵੇਂ ਫੜਨੀ ਆ ਕਿਵੇਂ ਲਾਣੀ ਆ ਔਰ ਫਿਰ ਕਈ ਵਾਰੀ ਕੀ ਹੁੰਦਾ ਕਿ ਉਹੋ ਜਿਹੇ ਲੋਕ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਫਾਰਮ ਬਗੇਰ ਦਾ ਕਈ ਵਾਰੀ ਸਿਆਸੀ ਲੋਕ ਲਾ ਲੈਣ ਵਾਸਤੇ ਆਪ ਪਾਈਪ ਫੜ ਲੈਂਦੇ ਨੇ ਉਹਨਾਂ ਨੂੰ ਨੁਕਸਾਨ ਹੋ ਜਾਂਦਾ ਉਹ ਅੱਗੇ ਨਹੀਂ ਬੋਝਦੇ ਕਿਉਂਕਿ ਉਹ ਟ੍ਰੇਡ ਨਹੀਂ ਹੁੰਦੇ ਉਹ ਰਾਜਨੀਤਿਕ ਜਿਹੜੇ ਟ੍ਰੇਡ ਹੋਣਗੇ ਪਰ ਫਾਰਮ ਬਗੇਰ ਤੇ ਚੜ ਕੇ ਉਹਨੂੰ ਚਲਾਉਣਾ ਕਰਨਾ ਉਹ ਇੱਕ ਟੈਕਨੀਕਲ ਕੰਮ ਆ ਸੋ ਇਹਦੇ ਕਰਕੇ ਵੀ ਨੁਕਸਾਨ ਜਿਹੜਾ ਉਹ ਜ਼ਿਆਦਾ ਹੋ ਗਿਆ ਫਿਰ ਟਾਈਮ ਸਿਰ ਉਹ ਜਿਹੜੀ ਆਗ ਕੰਟਰੋਲ ਨਹੀਂ ਕੀਤੀ ਜਾ ਸਕੀ ਸਾਡੇ ਹਿਸਾਬ ਕੋਲ ਅਸੀਂ ਮੰਗ ਕਰਾਂਗੇ ਕਿ ਇਹ ਦੀ ਕੋ ਕੀਤੀ ਜਾਵੇ ਫਾਇਰ ਬ੍ਰਿਗੇਡ ਦੀ ਵਰਕਿੰਗ ਦੀ ਔਰ ਜਿਹੜੇ ਮੁਲਾਜ਼ਮ ਉੱਤੇ ਅਨ ਟ੍ਰੇਨਡ ਨੇ ਉਹ ਜਰੂਰ ਦੇਖਿਆ ਜਾਣ ਕਿ ਕਿਉਂ ਰੱਖੇ ਗਏ ਨੇ ਕਿੰਨੇ ਰੱਖੇ ਨੇ ਔਰ ਕਿਹੜਾ ਹਾਲਾਤਾਂ ਦੇ ਵਿੱਚ ਰੱਖੇ ਗਏ ਨੇ ਔਰ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ ਕਿਉਂਕਿ ਇਹ 10 ਦੇ ਕਰੀਬ ਨਾ ਹਾਤਿਓਂ ਨਗਰ ਦਾਸਪੁਰ ਦੇ ਵਿੱਚ ਔਰ ਦਸਾਂ ਦੇ ਵਿੱਚ ਐਡਾ ਵੱਡਾ ਨੁਕਸਾਨ ਹੋਣਾ ਮੈਂ ਸਮਝ ਨਹੀਂ ਆ ਵੀ ਇੱਕ ਬੜੀ ਦੁੱਖਦਾਈ ਗੱਲ ਆ ਸੋ ਇਹਦੇ ਕਰਾਂਗੇ ਸੀਐਫ ਸਾਹਿਬ ਨਾਲ ਵੀ ਗੱਲ ਕਰਾਂਗੇ ਔਰ ਮੇਰੀ ਕੋਸ਼ਿਸ਼ ਇਹ ਆ ਵੀ ਅੱਪਾ ਇੱਕ ਆਭ رائے ਬਣਾਉਣੀ ਆ ਸਾਰੇ ਪੰਜਾਬ ਦੇ ਵਿੱਚ ਵੀ ਜਿੱਥੇ ਕਿਤੇ ਅਚਨਚੇਤ ਇਸ ਤਰ੍ਹਾਂ ਦੀ ਅੱਗ ਲੱਗਦੀ ਆ ਸਰਕਾਰ ਵੱਲੋਂ ਵਨ ਟਾਈਮ ਏਡ ਜਿਹੜੀ ਆ ਉਹ ਜ਼ਰੂਰ ਦਿੱਤੀ ਜਾਵੇ ਤਾਂ ਕਿ ਦੁਕਾਨਦਾਰ ਦੁਬਾਰਾ ਖੜਾ ਹੋ ਸਕੇ ਆਪਣੇ ਕਾਰੋਬਾਰ ਨੂੰ ਚਲਾ ਸਕੇ ਸੋ ਮੇਰੀਆਂ ਸਾਰੀਆਂ ਮਦਰਦੀਆਂ ਇਹਨਾਂ ਪਰਿਵਾਰਾਂ ਦੇ ਨਾਲ ਨੇ ਸਾਰੇ ਪਰਿਵਾਰ ਅਸੀਂ ਇੱਕ ਦੂਜੇ ਨਾਲ ਸਮਾਜਿਕ ਤੌਰ ਤੇ ਜੁੜੇ ਆ ਇੱਕ ਦੂਜੇ ਨੂੰ ਪਰਿਵਾਰਿਕ ਸਾਂਝਾਂ ਨੇ ਇੱਕ ਦੂਸਰੇ ਦੀਆਂ ਸਮਾਜਿਕ ਸਾਂਝਾਂ ਨੇ ਸੋ ਇਸ ਦੁੱਖ ਦੀ ਘੜੀ ਚ ਉਹਨਾਂ ਦੇ ਨਾਲ ਖੜੇ ਆ ਔਰ ਜੋ ਵਾ ਲੱਗ ਲੱਗ ਸਕੇਗਾ ਇਹਨਾਂ ਦੇ ਇਸ ਪਰਿਵਾਈ ਲਈ ਉਹ ਵਾ ਲਾਵਾਂਗੇ ਤੁਹ ਮੁਖਮਤੀ ਸਾਹਿਬ ਇੱਥੇ ਆਈ ਸੀ ਉਦੋਂ ਵੀ ਤੁਸੀਂ ਬਹੁਤ ਸਮੇਂ ਤੋਂ ਵੀ ਕਿਹਾ ਸੀ ਵੀ ਇੱਕ ਪਾਲਿਸੀ ਸਾਰੇ ਪੰਜਾਬ 'ਚ ਬਣਾਓ ਕਿ ਜਿੱਥੇ-ਜਿੱਥੇ ਕੋਈ ਸ਼ਾਰਟ ਸਰਕਟਿੰਗ ਦੇ ਨਾਲ ਅੱਗ ਲੱਗਦੀ ਆ ਵਨ ਟਾਈਮ ਏਡ ਜਿਹੜੀ ਆ ਉਹ ਜ਼ਰੂਰ ਦਿੱਤੀ ਜਾਵੇ ਔਰ ਉਹਦੇ ਲਈ ਆਪਾਂ ਪੂਰਾ ਪ੍ਰੈਸ ਕਰਾਂਗੇ ਪਾਰਟੀ ਲੈਵਲ ਤੇ ਵੀ ਗੱਲ ਕਰਾਂਗੇ ਔਰ ਜਿਹੜੀਆਂ ਸਾਡੀਆਂ ਵਪਾਰ ਬੰਡਲ ਯੂਨੀਅਨ ਦੇ ਨੇ ਉਹਨਾਂ ਨੂੰ ਵੀ ਕਹਾਂਗੇ ਵੀ ਇਸ ਗੱਲ ਦਾ ਦਬਾਅ ਬਣਾ ਕੇ ਪਬਲਿਕ opinion ਬਣਾ ਕੇ ਤੈਨੂੰ ਕਰੋ